ਸਤਿਕਾਰਯੋਗ ਦੋਸਤੋ, ਆਪਾਂ ਹਮੇਸ਼ਾ ਤੁਹਾਡੇ ਨਾਲ ਗੱਲਬਾਤ ਕੋਈ ਕਰਦੇ ਰਹਿੰਦੇ ਹਾਂ ਤੇ ਮੁੱਦਿਆਂ ਨੂੰ ਵਿਚਾਰਦੇ ਰਹਿੰਦੇ ਹਾਂ। ਹੁਣ ਆਪਾਂ ਜਿਹੜਾ ਮੁੱਦਾ ਅੱਜ ਵਿਚਾਰਨਾ ਹੈ, ਕਈ ਦਿਨਾਂ ਤੋਂ ਮੇਰੇ ਮਨ ਦੇ ਵਿੱਚ ਘੁੰਮ ਰਿਹਾ ਸੀ ਕਿ ਸਰਕਾਰ ਨੇ ਜਿਹੜੀਆਂ ਸੜਕ ਸੁਰੱਖਿਆ ਵਾਹਨ ਗੱਡੀਆਂ ਚਲਾਈਆਂ, 112 ਨੰਬਰ ਕਾਲ ਕਰੋ ਤੇ ਉਦੋਂ ਗੱਡੀਆਂ ਪਹੁੰਚ ਜਾਂਦੀਆਂ ਸੜਕ ਦੀ ਸੁਰੱਖਿਆ ਵਾਸਤੇ, ਤੇ 30-30 ਕਿਲੋਮੀਟਰ ਇਹਨਾਂ ਨੂੰ ਘੇਰਾ ਦਿੱਤਾ ਕਿ 30 ਕਿਲੋਮੀਟਰ ਦੇ ਵਿੱਚ ਹੀ ਰਹਿੰਦੀਆਂ, ਤੇ ਜਦੋਂ ਅਸੀਂ ਇਹਨਾਂ ਨੂੰ ਫੋਨ ਕਰਦੇ ਹਾਂ ਤੇ ਫਟਾਫਟ ਇਹ ਉੱਥੇ ਪਹੁੰਚ ਜਾਂਦੇ ਆ ਤੇ ਸਾਨੂੰ ਸਹਾਇਤਾ ਦਿੰਦੇ ਆ। ਮੇਰੇ ਇੱਕ ਯਾਰ ਦੋਸਤ ਮਾਸਟਰ ਬੂਟਾ ਸਿੰਘ ਜੀ, ਜਿਹੜੇ ਚਿਮਣੇ ਵਾਲੇ ਦੇ ਆ, ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂ ਹੈ, ਉਹਨਾਂ ਨੂੰ ਕੁਛ ਮਹੀਨੇ ਪਹਿਲਾਂ ਉਹ ਆਸਟ੍ਰੇਲੀਆ ਤੋਂ ਆ ਰਹੇ ਸੀ ਤੇ ਪਿੰਡ ਦਾ ਹੀ ਮੁੰਡਾ ਕੋਈ ਗੱਡੀ ਲਿਜਾਂਦਾ ਹੁੰਦਾ ਸੀ, ਡਰਾਈਵਰ ਸੀ, ਪਹਿਲਾਂ ਵੀ ਉਹ ਹੀ ਛੱਡ ਕੇ ਆਉਂਦਾ, ਲੈ ਕੇ ਆਉਂਦਾ ਸਾਰਿਆਂ ਨੂੰ, ਤੇ ਉਹਨੂੰ ਕਿਹਾ ਤੇ ਉਹ ਉਹਨਾਂ ਨੂੰ ਲੈਣ ਜਾ ਵੜਿਆ ਤੇ ਰਾਤ ਦਾ ਟਾਈਮ ਸੀ ਤੇ ਉਹ ਦੋਵੇਂ ਜੀ ਵਿੱਚ ਸੀ ਤੇ ਉੱਥੇ ਉਹਨਾਂ ਨੇ ਆਪ ਇਹ ਗੱਲ ਮੰਨੀ ਮਾਸਟਰ ਬੂਟਾ ਸਿੰਘ ਜੀ ਨੇ ਕਿ ਸਾਨੂੰ ਉੱਥੇ ਲੁਟੇਰੇ ਪੈ ਗਏ, ਅਸੀਂ ਇੱਕ ਹੋਟਲ ਤੇ ਵੀ ਠਹਿਰੇ, ਉੱਥੇ ਉਹਨਾਂ ਨੇ ਸਾਡਾ ਪਿੱਛਾ ਕੀਤਾ, ਫਿਰ ਉਹ ਸਾਡੇ ਮਗਰ ਲੱਗ ਗਏ ਤੇ ਮਗਰ ਲੱਗਣ ਤੋਂ ਬਾਅਦ ਫਿਰ ਕਦੇ ਉਹ ਅੱਗੇ ਹੋ ਜਾਣ, ਕਦੇ ਪਿੱਛੇ, ਕਦੇ ਸਾਨੂੰ ਸਾਈਡ ਮਾਰਨ ਦੀ ਕੋਸ਼ਿਸ਼ ਕਰਨ। ਪਰ ਡਰਾਈਵਰ ਬੜਾ ਸਿਆਣਾ ਸੀ ਤੇ ਡਰਾਈਵਰ ਨੇ ਕੱਢਣ ਦੀ ਬਹੁਤ ਕੋਸ਼ਿਸ਼ ਕੀਤੀ ਤੇ ਉਹ ਕਹਿੰਦੇ ਵੀ ਅਸੀਂ ਪੁਲਿਸ ਨੂੰ ਫੋਨ ਕਰਦੇ ਰਹੇ ਪਰ ਕਿਸੇ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਹ ਕਹਿੰਦੇ ਵੀ ਮੈਂ ਪੰਜਾਬ ਸਰਕਾਰ ਦਾ ਵਿਰੋਧੀ ਹਾਂ ਕਿਉਂਕਿ ਮੈਂ ਜਥੇਬੰਦੀ ਦਾ, ਕਿਸਾਨ ਜਥੇਬੰਦੀ ਦਾ ਆਗੂ ਹਾਂ, ਪਰ ਫਿਰ ਵੀ ਕਹਿੰਦੇ ਵੀ ਪੰਜਾਬ ਸਰਕਾਰ ਦਾ ਇਹ ਜਿਹੜਾ ਫੈਸਲਾ ਸ਼ਲਾਘਾਯੋਗ ਹੈ ਕਿ ਜਿਹੜੀਆਂ ਗੱਡੀਆਂ ਚਲਾਈਆਂ, ਜਦੋਂ ਫੋਨ ਮਾਰੋ ਇਹ 10-15 ਮਿੰਟਾਂ ਦੇ ਵਿੱਚ ਹੀ ਉੱਥੇ ਪਹੁੰਚ ਜਾਂਦੇ ਆ ਤੇ ਪੁਲਿਸ ਸਹਾਇਤਾ ਦਿੰਦੇ ਆ। ਫਿਰ ਉਹ ਚਲੋ ਗੱਲ ਲੰਬੀ ਹੋ ਜੂਗੀ, ਉਹਨਾਂ ਨੇ ਕਿਸੇ ਪੈਟਰੋਲ ਪੰਪ ਤੇ ਗਏ, ਉੱਥੇ ਉਹਨਾਂ ਦੇ ਵਾਸ਼ਰੂਮਾਂ ਦੇ ਵਿੱਚ ਵੜ ਕੇ ਕੁਛ ਪਿੱਛੇ ਲੁਕ ਗਏ, ਕੋਈ ਕਿਵੇਂ ਜਾਨ ਬਚਾਈ ਤੇ ਗੱਡੀ ਦੇ ਸ਼ੀਸ਼ੇ ਸ਼ੀਸ਼ੇ ਭੰਨ ਤੇ। ਤੇ ਉਹ ਬਜ਼ੁਰਗ ਜੋੜਾ ਸੀ, ਮੇਰੀ ਵੀ ਉਹਨਾਂ ਨਾਲ ਗੱਲ ਹੋਈ, ਉਹਨਾਂ ਨੇ ਸਾਰੀ ਗੱਲ ਦੱਸੀ ਵੀ ਇਹ ਗੱਡੀਆਂ ਜਿਹੜੀਆਂ ਚੱਲ ਰਹੀਆਂ ਨਾ, ਮੈਂ ਆਪ ਇਹਨਾਂ ਦਾ ਤਜਰਬਾ ਕੀਤਾ। ਮੈਂ ਇੱਥੋਂ ਇੱਕ ਦਿਨ ਅਬੋਹਰ ਨੂੰ ਜਾ ਰਿਹਾ ਸੀ ਤੇ ਕੁੰਡਲਾਂ ਟੱਪ ਕੇ ਅਗਲੇ ਪਾਸੇ ਇੱਕ ਐਕਸੀਡੈਂਟ ਹੋ ਗਿਆ ਮੇਰੇ ਵੇਂਹਦੇ ਵੇਂਹਦੇ, ਉਹ ਮੋਟਰਸਾਈਕਲ ਦੇ ਵਿੱਚ ਇੱਕ ਟੈਂਕਰ ਵੱਜਿਆ ਤੇ ਟੈਂਕਰ ਦੇ ਵਿੱਚ ਵੀ ਸਵਾਰੀਆਂ ਸੀ ਤੇ ਮੋਟਰਸਾਈਕਲ ਤੇ ਦੋ ਜਾਣੇ ਚੜ੍ਹੇ ਸੀ। ਉਹ ਚਲੋ ਕਿਸੇ ਨੇ ਫੋਨ ਕਰਤਾ 112 ਨੰਬਰ 'ਤੇ, ਤੇ 10 ਮਿੰਟਾਂ ਦੇ ਵਿੱਚ ਜੁਗਰਾਜ ਸਿੰਘ ASI ਉੱਥੇ ਪਹੁੰਚ ਗਿਆ। ਉਹਨੇ ਫਟਾਫਟ ਕਾਰਵਾਈ ਕਰਕੇ ਤੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਤਾ। ਗੱਡੀ ਦੇ ਵਿੱਚ ਚੜ੍ਹਾਏ ਤੇ ਗੱਡੀ ਦੇ ਵਿੱਚ ਕਹਿੰਦਾ ਵੀ ਤੁਸੀਂ ਪਹੁੰਚੋ ਤੇ ਇਹਨਾਂ ਨੂੰ ਹਸਪਤਾਲ ਜਾ ਕੇ ਦਾਖਲ ਕਰਾਓ। ਆਪ ਉੱਥੇ ਉਹ ਠਹਿਰ ਪਿਆ ਤੇ ਚਲੋ ਅਸੀਂ ਉੱਥੇ ਉਹਦੀ ਬਣਾਈ ਵੀਡੀਓ ਬਣਾਈ ਜੁਗਰਾਜ ਸਿੰਘ ਦੀ ਕਿ 10 ਕੁ ਮਿੰਟਾਂ 'ਤੇ ਉਹ ਲੋਕ ਵੀ ਦੱਸਣ ਲੱਗ ਪਏ ਵੀ 10 ਮਿੰਟਾਂ ਦੇ ਵਿੱਚ ਇਹ ਪਹੁੰਚ ਗਿਆ ਇੱਥੇ ਆਪਦੀ ਫੋਰਸ ਲੈ ਕੇ। ਕਿੰਨਾ ਫਾਇਦਾ ਹੋ ਗਿਆ। ਹੁਣ ਇੱਕ ਦਿਨ ਮੈਂ ਇੱਧਰ ਮਲੋਟ ਨੂੰ ਜਾ ਰਿਹਾ ਸੀ ਤੇ ਵਿਰਕ ਖੇੜੇ ਦੇ ਕੋਲੇ ਉਹ ਵੀ ਕਿਤੇ ਇੱਧਰੋਂ ਆ ਰਹੇ ਸੀ ਅਰਨੀ ਵਾਲੇ ਵਾਲੇ ਪਾਸਿਓਂ, ਤੇ ਉਹ ਉਹਨਾਂ ਦਾ ਜਿਹੜਾ ਕੈਂਟਰ ਸੀ ਉਹਦੇ 'ਚ ਕਾਫੀ ਮਤਲਬ ਸਵਾਰੀਆਂ ਸੀ, ਕਿਸੇ ਬਾਬੇ ਦੇ ਜਾ ਰਹੇ ਸੀ ਤੇ ਮੋਟਰਸਾਈਕਲ ਦੇ ਵਿੱਚ ਉੱਥੇ ਦੋ ਸਵਾਰੀਆਂ ਸੀ ਤੇ ਉਹਨੂੰ ਕੋਈ ਕਾਰ ਫੇਟ ਮਾਰ ਗਈ। ਤੇ ਉਹ ਜਿਹੜੇ ਮੋਟਰਸਾਈਕਲ ਵਾਲੇ ਸੀ ਤੇ ਜਿਹੜੇ ਉਹ ਕੈਂਟਰ ਵਾਲੇ ਸੀ ਉਹ ਇਕੱਠੇ ਹੀ ਸੀ, ਮਤਲਬ ਇੱਕੋ ਥਾਈਂ ਉਹਨਾਂ ਨੇ ਜਾਣਾ ਸੀ। ਕੋਈ ਸਵਾਰੀਆਂ ਵੱਧ ਗਈਆਂ, ਉਹ ਕਹਿੰਦੇ ਚਲੋ ਆਪਾਂ ਮੋਟਰਸਾਈਕਲ ਲੈ ਜਾਂਦੇ ਹਾਂ। ਤੋ ਕਾਰ ਫੇਟ ਮਾਰ ਗਈ ਤੇ ਬੁਰਾ ਹਾਲ ਸੀ, ਖੂਨ ਖਾਨ ਕਾਫੀ ਉੱਥੇ ਡੁੱਲਿਆ ਪਿਆ ਸੀ। ਮੈਂ ਮੌਕੇ 'ਤੇ ਹੀ ਪਹੁੰਚਿਆ ਸੀ ਉਦੋਂ ਤੇ ਮੈਂ ਵੇਖਿਆ ਸਾਰਾ ਸੀਨ। ਫਟਾਫਟ 112 ਨੰਬਰ 'ਤੇ ਫੋਨ ਕੀਤਾ ਤੇ ਉਹ ਮੁੰਡਾ ਸੀ ਬਿਸ਼ੰਬਰ ASI, ਉਹ ਪਹੁੰਚ ਗਿਆ ਗੱਡੀ ਲੈ ਕੇ। ਵੱਧ ਤੋਂ ਵੱਧ ਕਿਤੇ ਕੋਈ 10 ਮਿੰਟ, 5-7 ਮਿੰਟ ਲੱਗੇ ਹੋਣੇ ਆ, ਕਿਉਂਕਿ ਉਹ ਨੇੜੇ ਹੋਣੇ ਆ। ਤੇ ਉਹਨਾਂ ਨੇ ਗੱਡੀ 'ਤੇ ਫਟਾਫਟ ਉਹਨਾਂ ਨੂੰ ਬਿਠਾਇਆ ਮੋਟਰਸਾਈਕਲ ਵਾਲਿਆਂ ਨੂੰ ਤੇ ਹਸਪਤਾਲ ਦੇ ਵਿੱਚ ਪਹੁੰਚਾ ਤਾ। ਹੁਣ ਹੋਰ ਵੀ ਘਟਨਾਵਾਂ ਐਸੀਆਂ ਵੇਖੀਆਂ। ਆਹ ਥੋੜ੍ਹੇ ਦਿਨ ਹੋ ਗਏ ਮਿੱਡੇ ਇੱਕ ਘਟਨਾ ਹੋਈ ਸੀ ਕਿ ਦੋ ਕਾਰਾਂ ਜਿਹੜੀਆਂ ਟਕਰਾ ਗਈਆਂ ਸੀ ਤੇ ਕਾਰਾਂ ਦਾ ਕਾਫੀ ਨੁਕਸਾਨ ਹੋ ਗਿਆ। ਤੇ ਇੱਥੇ ਵੀ ਉਹ ਜਿਹੜੇ ਸੜਕ ਸੁਰੱਖਿਆ ਵਾਹਨ ਵਾਲੇ, ਉਹਨਾਂ ਨੂੰ ਕਿਸੇ ਨੇ ਫੋਨ ਕੀਤਾ ਤੇ ਉਹ ਫਟਾਫਟ ਉੱਥੇ ਪਹੁੰਚ ਗਏ ਤੇ ਉਹਨਾਂ ਨੇ ਸਾਰਾ ਮਸਲਾ ਹੱਲ ਕਰਤਾ। ਇਹ ਇੱਕ ਗੱਡੀ ਉੱਥੇ ਕਿਸੇ ਘਰੇ ਲਵਾਤੀ, ਇੱਕ ਕਿਤੇ ਚੌਕੀ 'ਚ ਲਵਾਤੀ। ਚਲੋ ਬਾਅਦ ਦੇ ਵਿੱਚ ਕੀ ਹੋਇਆ ਇਹ ਮੈਂ ਪੁੱਛਿਆ ਨਹੀਂ ਕੀ ਕੁਛ ਹੋਇਆ।
ਵੀ ਇਹ ਗੱਡੀਆਂ ਜਿਹੜੀਆਂ, ਇਹਨਾਂ ਦੀ ਸਲਾਹਿਤ ਕਰਨੀ ਬਣਦੀ ਹੈ, ਪ੍ਰੇਜ਼ ਕਰਨੀ ਬਣਦੀ ਹੈ ਸਰਕਾਰ ਦੀ ਵੀ। ਚਲੋ ਸਰਕਾਰ ਲੱਖ ਮਾੜੇ ਕੰਮ ਕਰਦੀ ਹੈ, ਆਪਾਂ ਨਹੀਂ ਆਖਦੇ ਵੀ ਸਰਕਾਰ ਬੜੇ ਚੰਗੇ ਕੰਮ ਕਰੀ ਜਾਂਦੀ ਹੈ, ਕਿਉਂਕਿ 3 ਸਾਲ ਹੋ ਗਏ, ਕੋਈ ਬਹੁਤਾ ਚੰਗਾ ਕੰਮ ਮੈਨੂੰ ਤਾਂ ਇਹਨਾਂ ਦਾ ਲੱਗਿਆ ਨਹੀਂ। ਇਹਦਾ ਦਿਵਾਲਾ ਜਿਹਾ ਕੱਢੀ ਬੈਠੇ ਆ। ਪਰ ਜਿਹੜਾ ਕੰਮ ਇਹਨਾਂ ਨੇ ਚੰਗਾ ਕੀਤਾ, ਉਹ ਚੰਗਾ ਹੀ ਕਵਾਂਗੇ। ਵੀ ਇਹ ਕੰਮ ਜਿਹੜਾ ਇਹਨਾਂ ਨੇ, ਸਰਕਾਰ ਨੇ ਕੀਤਾ ਹੈ, ਇਹ ਬਹੁਤ ਚੰਗਾ ਤੇ ਸ਼ਲਾਘਾਯੋਗ ਹੈ। ਅੱਗੇ 108 ਨੰਬਰ ਤੇ ਫੋਨ ਕਰਦੇ ਸੀ ਤੇ ਕਾਫੀ ਸਮਾਂ, ਘੰਟਾ ਡੇਢ ਘੰਟਾ ਆਉਂਦੇ ਨਹੀਂ ਸੀ, ਤੇ ਇੰਨੇ ਨੂੰ ਫਿਰ ਬੰਦਾ ਬਹੁਤਾ ਖੂਨ ਖਾਨ ਨਿਕਲ ਜਾਂਦਾ ਸੀ, ਗੰਭੀਰ ਹੋ ਜਾਂਦਾ ਸੀ। ਤੇ ਜਾਂ ਕਿਤੇ ਰਾਤ ਨੂੰ ਫਰਜ਼ ਕਰੋ ਵੀ ਆਪਾਂ ਨੂੰ ਕੋਈ ਲੁਟੇਰੇ ਪੈ ਜਾਂਦੇ ਆ, ਕੋਈ ਗੈਂਗਸਟਰ ਪੈ ਜਾਂਦੇ ਆ, ਆਪਾਂ ਕਿਤੇ ਰਾਤ ਬਰਾਤੇ ਆ ਰਹੇ ਆ ਤੇ ਉਹ ਆਪਾਂ ਨੂੰ ਛੇਤੀ ਪੁਲਿਸ ਦੀ ਲੋੜ ਹੁੰਦੀ ਹੈ ਸਹਾਇਤਾ ਦੀ, ਤੇ ਉਦੋਂ ਆਪਾਂ ਇਹਨਾਂ ਨੂੰ ਫੋਨ 112 ਨੰਬਰ ਤੇ ਕਰ ਸਕਦੇ ਹਾਂ। ਚਲੋ ਇਹ ਕੋਈ 10-15 ਮਿੰਟਾਂ ਦੇ ਵਿੱਚ ਉੱਥੇ ਪਹੁੰਚ ਜਾਂਦੇ ਆ, ਕਿਉਂਕਿ ਇਹਨਾਂ ਨੂੰ ਘੇਰਾ ਵੀ ਥੋੜ੍ਹਾ ਦਿੱਤਾ ਵੀ ਇੰਨੇ ਘੇਰੇ ਦੇ ਵਿੱਚ ਤੁਸੀਂ ਰਹਿਣਾ ਹੈ। ਤੇ ਇਹਨਾਂ ਦੀ ਜਿਹੜੀ ਡਿਊਟੀ ਉਹ ਬਦਲਦੀ ਰਹਿੰਦੀ ਹੈ ਤੇ ਹਰ ਵਕਤ ਇਹ ਗੱਡੀ ਦੇ ਵਿੱਚ ਤਿਆਰ ਹੀ ਹੁੰਦੇ ਆ, ਕੋਈ ਸੌਂਦੇ ਨਹੀਂ। ਕਿੰਨੀ ਗਰਮੀ ਹੋਵੇ, ਕੋਈ ਏਸੀ 'ਚ ਨਹੀਂ ਜਾਂਦੇ, ਠੰਡ ਹੋਵੇ, ਇਹਨੇ ਉੱਥੇ ਗੱਡੀ 'ਚ ਹੀ ਰਹਿਣਾ। ਤੇ ਰਸਤੇ ਦੇ ਵਿੱਚ ਗੱਡੀ ਇਹਨਾਂ ਨੇ ਰੋਕਣੀ ਹੈ, ਕਦੇ ਕਿਤੇ ਰੋਕ ਲਈ, ਕਦੇ ਕਿਤੇ ਰੋਕ ਲਈ। ਤੇ ਇਹ ਸੇਵਾ ਲਈ ਹਮੇਸ਼ਾ ਤਤਪਰ ਰਹਿੰਦੇ ਆ। ਤੇ ਇਸ ਫੈਸਲੇ ਨੂੰ ਮੈਂ ਤਾਂ ਬੜਾ ਸ਼ਲਾਘਾਯੋਗ ਮੰਨਦਾ ਕਿ ਜਿਹੜਾ ਸਰਕਾਰ ਨੇ ਇਹ ਗੱਡੀਆਂ ਚਲਾਈਆਂ, ਜਿਹੜੀਆਂ ਤੁਰੰਤ ਸਾਨੂੰ ਸਹਾਇਤਾ ਦਿੰਦੀਆਂ। ਤੇ ਮਾਸਟਰ ਬੂਟਾ ਸਿੰਘ ਨੇ ਵੀ ਕਿਹਾ ਕਿ ਪੰਜਾਬ ਸਰਕਾਰ ਦੀ ਇਸ ਗੱਲੋਂ ਪ੍ਰੇਜ਼ ਕਰਨ ਦਾ ਹੱਕ ਬਣਦਾ ਕਿ ਹਰਿਆਣੇ ਦੇ ਵਿੱਚ ਤਾਂ ਅਸੀਂ, ਉਹ ਕਹਿੰਦਾ ਵੀ ਚੱਲ ਪਏ ਦਿੱਲੀ ਤੋਂ ਤੇ ਸਾਨੂੰ ਕਿਤੇ ਪੁਲਿਸ ਦਾ ਬੰਦਾ ਹੀ ਨਹੀਂ ਮਿਲਿਆ। ਫਿਰ ਅਸੀਂ ਫੋਨ ਫਾਨ ਕਰਦੇ ਰਹੇ, ਕਿਸੇ ਨੇ ਸਾਡੀ ਬਾਤ ਨਹੀਂ ਪੁੱਛੀ। ਚਲੋ ਬਚ ਬੁਚ ਗਏ, ਕਿਸੇ ਢੰਗ ਨਾਲ ਕੁਦਰਤੀ ਬਚ ਗਏ। ਪਰ ਇੱਥੇ ਇਹ ਗੱਲ ਹੈ ਨਹੀਂ ਪੰਜਾਬ ਦੇ ਵਿੱਚ, ਤੇ ਸਹਾਇਤਾ ਜਿਹੜੀ ਉਹ ਤੁਰੰਤ ਮਿਲ ਜਾਂਦੀ ਹੈ। ਇਹੀ ਮੈਂ ਤੁਹਾਡੇ ਨਾਲ ਅੱਜ ਇੱਕ ਮੁੱਦਾ ਸਾਂਝਾ ਕਰਨਾ ਸੀ।